ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੂੰ ਤਿੰਨ ਜੱਜਸ ਦੀ ਹਰੀ ਝੰਡੀ ਮਿਲ ਗਈ ਜੀ। ਤਿੰਨ ਜੱਜਸ ਨਵੇਂ ਅਪੁਆਇੰਟਮੈਂਟ ਹੋ ਚੁੱਕੇ ਹਨ, ਜੋ ਕਿ ਪਿਛਲੇ ਕਈ ਮਹੀਨਿਆਂ ਤੋਂ ਤਿੰਨ ਜੱਜਸ ਦੀ ਕਮੀ ਚੱਲ ਰਹੀ ਸੀ। ਉਹ ਹੁਣ ਪੂਰਾ ਹੋਣ ਤੋਂ ਬਾਅਦ ਇਹ ਆਪਣਾ 34 ਜਾਣਿਆਂ ਦੀ ਸਟਰੈਂਥ ਪੂਰੀ ਹੋ ਚੁੱਕੀ ਹੈ। ਤਾਂ ਗੌਰਮੈਂਟ ਨੇ ਇਹਨਾਂ ਨੂੰ ਅਪਰੂਵਲ ਦਿੱਤੀ ਸੀ ਜਿਹੜੀ ਅਪੁਆਇੰਟਮੈਂਟ ਦੀ, ਉਹ 29 ਮਈ ਨੂੰ ਦੇ ਦਿੱਤੀ ਸੀ। ਤੇ ਇਹਨਾਂ ਦੇ ਨਾਮ ਹਨ ਜਸਟਿਸ ਐਨ.ਵੀ. ਅੰਜਾਰੀਆ ਜੀ, ਜੋ ਕਿ ਪ੍ਰੀਵੀਅਸਲੀ ਕਰਨਾਟਕਾ ਹਾਈ ਕੋਰਟ ਦੇ ਵਿੱਚ ਰਹਿ ਚੁੱਕੇ ਹਨ। ਵਿਜੇ ਬਿਸ਼ਨੋਈ ਜੀ, ਜੋ ਕਿ ਗੁਹਾਟੀ ਹਾਈ ਕੋਰਟ ਵਿੱਚ ਰਹਿ ਚੁੱਕੇ ਹਨ। ਏ.ਐਸ. ਚੰਦੂਰਕਰ ਜੀ, ਜੋ ਕਿ ਬੰਬੇ ਹਾਈ ਕੋਰਟ ਵਿੱਚ ਜੱਜ ਰਹਿ ਚੁੱਕੇ ਹਨ। ਤਾਂ ਆਓ ਆਪਾਂ ਜਾਣਦੇ ਹਾਂ ਸੁਪਰੀਮ ਕੋਰਟ ਦੇ ਜੱਜ ਬਣਨ ਲਈ ਕੀ ਕੀ ਕੰਡੀਸ਼ਨਸ ਆਪਾਂ ਨੂੰ ਪੂਰੀਆਂ ਕਰਨੀਆਂ ਪੈਂਦੀਆਂ। ਤਾਂ ਸਭ ਤੋਂ ਪਹਿਲੀ ਕੰਡੀਸ਼ਨ ਹੈਗੀ, ਜੋ ਵੀ ਪਰਸਨ ਆਪਾਂ ਸੁਪਰੀਮ ਕੋਰਟ ਦੇ ਜੱਜ ਲਈ ਅਪੁਆਇੰਟ ਕਰ ਰਹੇ ਹਾਂ, ਉਹ ਸਿਟੀਜ਼ਨ ਹੋਣਾ ਚਾਹੀਦਾ ਹੈ। ਕਿੱਥੋਂ ਦਾ ਸਿਟੀਜ਼ਨ ਹੋਣਾ ਚਾਹੀਦਾ ਹੈ? ਤਾਂ ਇੰਡੀਆ ਦੇ ਵਿੱਚ ਸਿਲੈਕਸ਼ਨ ਕਰ ਰਹੇ ਹਾਂ ਤਾਂ ਇੰਡੀਆ ਦੀ ਸਿਟੀਜ਼ਨ ਹੋਣੀ ਚਾਹੀਦੀ ਹੈ। ਸੈਕਿੰਡਲੀ, ਉਹਦੇ ਕੋਲ 5 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਹੈ। ਤਾਂ 5 ਸਾਲਾਂ ਦਾ ਐਕਸਪੀਰੀਅੰਸ ਕਾਹਦਾ ਹੋਣਾ ਚਾਹੀਦਾ ਹੈ ਜੀ? 5 ਸਾਲਾਂ ਦਾ ਐਕਸਪੀਰੀਅੰਸ ਜੱਜ ਦਾ ਹੋਣਾ ਚਾਹੀਦਾ ਹੈ। ਜੇਕਰ ਉਹ ਜੱਜ ਦੀ ਪੋਸਟ 'ਤੇ ਕੰਮ ਕਰ ਰਿਹਾ, ਕਿੱਥੇ ਕਰ ਰਿਹਾ ਜੀ? ਹਾਈ ਕੋਰਟ ਦੇ ਵਿੱਚ। ਜੇ ਤਾਂ ਉਹ ਹਾਈ ਕੋਰਟ ਦੇ ਵਿੱਚ ਜੱਜ ਦੀ ਪੋਸਟ 'ਤੇ ਕੰਮ ਕਰ ਰਿਹਾ ਤਾਂ ਉਹਨੂੰ 5 ਸਾਲਾਂ ਦੇ ਐਕਸਪੀਰੀਅੰਸ ਦੀ ਜ਼ਰੂਰਤ ਹੁੰਦੀ ਹੈ। ਅਗਰ ਉਹ ਕੰਮ ਕਰ ਰਿਹਾ ਜੀ ਐਡਵੋਕੇਟ ਦੇ ਤੌਰ 'ਤੇ, ਐਡਵੋਕੇਟ ਕਿੱਥੇ ਜੀ? ਅਗੇਨ ਹਾਈ ਕੋਰਟ ਦੇ ਵਿੱਚ ਐਡਵੋਕੇਟ ਦੇ ਤੌਰ 'ਤੇ ਕੰਮ ਕਰ ਰਿਹਾ ਹੈ, ਤਾਂ ਉਹਨੂੰ ਜ਼ਿਆਦਾ ਸਾਲ ਦਾ ਐਕਸਪੀਰੀਅੰਸ, ਉਹਨੂੰ 10 ਸਾਲਾਂ ਦੇ ਐਕਸਪੀਰੀਅੰਸ ਦੀ ਜ਼ਰੂਰਤ ਪਵੇਗੀ। ਅਪੁਆਇੰਟਮੈਂਟ ਕਰਦਾ ਕੌਣ ਆ ਜੀ? ਕੌਣ ਇਹਨੂੰ ਅਪੁਆਇੰਟ ਕਰ ਸਕਦਾ? ਕਿਹਦੇ ਕੋਲੇ ਪਾਵਰਸ ਆ ਗਈਆਂ ਅਪੁਆਇੰਟ ਕਰਨ ਦੀਆਂ? ਕਿਹਨੂੰ ਅਪੁਆਇੰਟ ਕਰਨਾ ਜੀ? ਸੁਪਰੀਮ ਕੋਰਟ ਦੇ ਜੱਜਸ ਨੂੰ। ਕੌਣ ਅਪੁਆਇੰਟ ਕਰ ਸਕਦਾ ਜੀ? ਇੱਕੋ ਹੀ ਬੰਦਾ ਗਾ ਜੋ ਇਹਨੂੰ ਅਪੁਆਇੰਟ ਕਰ ਸਕਦਾ ਗਾ, ਉਹ ਆ ਜੀ ਦਾ ਪ੍ਰੈਜ਼ੀਡੈਂਟ। ਪ੍ਰੈਜ਼ੀਡੈਂਟ ਕੋਲੇ ਪਾਵਰ ਹੁੰਦੀਆਂ ਜੀ, ਉਹੀ ਇਹਨੂੰ ਅਪੁਆਇੰਟ ਕਰ ਸਕਦਾ ਗਾ ਜੀ। ਅਪੁਆਇੰਟ ਤਾਂ ਕਰ ਲਏ ਜੀ, ਚਲੋ ਕੋਈ ਗੱਲ ਨਹੀਂ, ਪਰ ਇਹਦੇ 'ਚ ਪਹਿਲਾਂ ਆਪਣੇ ਕੋਲੇ 31 ਜੱਜ ਸੀਗੇ।
ਉਹਨੂੰ ਵਧਾ ਕੇ ਆਪਾਂ 34 ਕੀਤੇ ਆ ਜੀ। ਇਹ ਪਾਵਰ ਕਿਹਦੇ ਕੋਲੇ ਹੁੰਦੀ ਹੈਗੀ ਕਿ ਆਪਾਂ ਜੱਜ ਵਧਾ ਵਧਾ ਦਈਏ ਜਾਂ ਆਪਾਂ ਜੱਜ 34 ਤੋਂ ਵਧਾ ਕੇ ਆਪਾਂ ਅਗਲੇ ਸਾਲ 37 ਕਰ ਦਈਏ ਜਾਂ ਉਹ ਤੋਂ ਵਧਾ ਕੇ ਆਪਾਂ 40 ਕਰ ਲਈਏ? ਟੋਟਲ ਜਿਹੜੀ ਸੁਪਰੀਮ ਕੋਰਟ ਦੀ ਸਟਰੈਂਥ ਆ, ਆਪਾਂ ਉਹਨੂੰ ਵਧਾਉਂਦੇ ਰਹੀਏ, ਇਨਕਰੀਜ਼ ਕਰਦੇ ਰਹੀਏ। ਤਾਂ ਇਨਕਰੀਜ਼ ਕਰਨ ਦੀ ਪਾਵਰ ਕਿਹਦੇ ਕੋਲੇ ਹੁੰਦੀ ਆ? ਇਨਕਰੀਜ਼ ਕਰਨ ਦੀ ਪਾਵਰ ਹੁੰਦੀ ਹੈ ਜੀ only and only the Parliament. Parliament ਕੋਲੇ ਇਹ ਪਾਵਰ ਹੁੰਦੀ ਆ। ਆਰਟੀਕਲ ਜੋ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਲਿਖੇ ਹੋਏ ਹੈਗੇ, ਆਰਟੀਕਲ ਨੰਬਰ 124 ਤੋਂ ਲੈ ਕੇ 147, ਇਹ ਆਪਾਂ ਨੂੰ ਦੱਸਦੇ ਆ ਜੀ ਕੰਪਲੀਟ ਡਿਟੇਲ ਕਾਦੀ? ਸੁਪਰੀਮ ਕੋਰਟ ਦੀ। ਤੇ ਸੁਪਰੀਮ ਕੋਰਟ ਦਾ ਇਨਐਗੂਰੇਸ਼ਨ ਮਹੂਰਤ ਕਦੋਂ ਹੋਇਆ ਜੀ? ਇਨਐਗੂਰੇਟਡ ਕਦੋਂ ਹੋਈ ਹੈਗੀ ਸੁਪਰੀਮ ਕੋਰਟ? 1950 ਦੇ ਵਿੱਚ ਹੋਈ ਹੈ ਜੀ। 1950 ਦੇ ਕਿਹੜੇ ਮਹੀਨੇ ਦੇ ਵਿੱਚ ਹੋਈ ਹੈ ਜੀ? ਜਨਵਰੀ ਦੇ ਵਿੱਚ ਹੋਈ ਹੈ ਜੀ। ਕਿਹੜੀ ਜਨਵਰੀ ਨੂੰ ਹੋਈ ਆ? 28 ਜਨਵਰੀ ਨੂੰ। 28 ਜਨਵਰੀ 1950 ਨੂੰ Supreme Court of India was inaugurated. ਇੱਕ ਜੱਜ ਅਗਰ ਸੁਪਰੀਮ ਕੋਰਟ ਦਾ ਰਿਜ਼ਾਈਨ ਕਰਨਾ ਚਾਹੁੰਦਾਗਾ ਤਾਂ ਉਹ ਲੈਟਰ ਕਿਹਨੂੰ ਲਿਖੂਗਾ ਜੀ? ਅਗਰ ਉਹ ਰਿਜ਼ਾਈਨ ਕਰਨਾ ਚਾਹੁੰਦਾ ਤਾਂ ਉਹ ਲੈਟਰ ਲਿਖੂਗਾ ਉਸੇ ਨੂੰ ਹੀ ਜਿਹਨੇ ਅਪੁਆਇੰਟ ਕੀਤਾਗਾ ਜੀ। ਤੇ ਅਪੁਆਇੰਟ ਕਿਹਨੇ ਕੀਤਾ ਜੀ? ਪ੍ਰੈਜ਼ੀਡੈਂਟ ਨੇ। ਆਪਾਂ ਉੱਪਰ ਵੀ ਪੜ੍ਹ ਕੇ ਆਏ ਆਂਗੇ ਕਿ ਇਹਦੀ ਪਾਵਰ, ਅਪੁਆਇੰਟ ਕਰਨ ਦੀ ਪਾਵਰ ਕਿਹਦੇ ਕੋਲੇ ਹੁੰਦੀ ਹੈ ਜੀ? ਦਾ ਪ੍ਰੈਜ਼ੀਡੈਂਟ ਕੋਲ। ਤਾਂ ਇੱਥੇ ਆਪਾਂ ਲਿਖ ਦਾਂਗੇ, ਰਿਜ਼ਾਈਨ ਲਈ ਐਪਲੀਕੇਸ਼ਨ ਵੀ ਕਿਹਨੂੰ ਦੇਊਗਾ ਉਹ? ਦਾ ਪ੍ਰੈਜ਼ੀਡੈਂਟ ਨੂੰ। ਸੁਪਰੀਮ ਕੋਰਟ ਦੇ ਜੱਜ ਦੀ ਏਜ ਕੀ ਹੁੰਦੀ ਹੈ ਜੀ ਰਿਟਾਇਰਮੈਂਟ ਲਈ? ਤਾਂ ਰਿਟਾਇਰਮੈਂਟ ਲਈ ਏਜ, ਸੁਪਰੀਮ ਕੋਰਟ ਦੇ ਜੱਜ ਦੀ ਜਿਹੜੀ ਏਜ ਹੈਗੀ, ਉਹ ਆ ਜੀ 65 ਸਾਲ। ਜਿਹੜੇ ਹਾਈ ਕੋਰਟ ਦੇ ਜੱਜ ਆ, ਉਹਨਾਂ ਲਈ ਇਹ ਏਜ ਹੈਗੀ 62 ਇਅਰਸ, 62 ਸਾਲ। ਤਾਂ ਆਪਾਂ ਨੂੰ ਇਹ ਕਿਉਂ ਜ਼ਰੂਰੀ ਸੀ ਇਹ ਸਾਰਾ ਕੁਝ ਪੜ੍ਹਨਾ? ਕਿਉਂਕਿ ਆਪਣੇ ਕੋਲੇ ਕਾਫੀ ਸਾਰੇ ਕੁਐਸਚਨਸ IAS ਦੇ ਵਿੱਚੋਂ, UPSC ਦੇ ਵਿੱਚੋਂ, ਹੋਰ ਕਈ ਸਾਰੇ ਗਵਰਨਮੈਂਟ ਐਗਜ਼ਾਮ ਦੇ ਵਿੱਚ ਇਦਾਂ ਦੇ ਕੁਐਸਚਨ ਸੁਪਰੀਮ ਕੋਰਟ ਦੇ ਰਿਲੇਟਡ ਜ਼ਰੂਰ ਪੁੱਛੇ ਜਾਂਦੇ ਆ। ਤਾਂ IAS pre ਦੇ ਵਿੱਚ 2014 ਦੇ ਵਿੱਚ ਇੱਕ ਕੁਐਸਚਨ ਆਇਆ ਸੀਗਾ, ਸੁਪਰੀਮ ਕੋਰਟ ਦੇ ਜੱਜਸ ਦੇ ਨੰਬਰ ਨੂੰ ਇਨਕਰੀਜ਼ ਕਰਨ ਦੀ ਪਾਵਰ ਕਿਹਦੇ ਕੋਲੇ ਹੁੰਦੀ ਆ? ਆਪਾਂ ਆਲਰੇਡੀ ਪੜ੍ਹ ਕੇ ਹਟੇ ਹਾਂ ਕਿ ਇਨਕਰੀਜ਼ ਕੌਣ ਕਰ ਸਕਦਾ ਜੀ? ਪਾਰਲੀਮੈਂਟ। ਕਿੱਥੋਂ ਪਤਾ ਲੱਗਿਆ ਜੀ ਆਪਾਂ ਨੂੰ? ਆਰਟੀਕਲਸ ਤੋਂ।
ਕਿਹੜੇ ਆਰਟੀਕਲ ਤੋਂ ਪਤਾ ਲੱਗਿਆ? 124 ਤੋਂ ਟੂ 147, 147 ਆਰਟੀਕਲ ਤੱਕ ਆਪਾਂ ਨੂੰ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਸੁਪਰੀਮ ਕੋਰਟ ਦੇ ਰਿਲੇਟਡ ਇਨਫੋਰਮੇਸ਼ਨ ਦਿੱਤੀ ਹੋਈ ਹੈ। Current sanctioned strength of judges of Supreme Court, current sanctioned strength judges of Supreme Court of India। ਤੇ ਜਿਹੜੀ ਹੁਣ ਦੀ, ਮਤਲਬ ਉਹਨਾਂ ਨੇ ਕਦੋਂ ਦੀ ਪੁੱਛੀ ਸੀ? ਉਹਨਾਂ ਨੇ ਤਾਂ 2015 ਦੀ ਪੁੱਛੀ ਸੀ। ਤਾਂ 2015 ਚ ਤਾਂ 31 ਸੀ, ਓਕੇ, ਬਟ ਹੁਣ ਇਹ ਕਰੰਟਲੀ ਆਪਣੇ ਕੋਲੇ 34 ਹੋ ਚੁੱਕੀ ਹੈ ਜੀ। There are 34 judges in the Supreme Court, including Chief Justice. To become a judge of Supreme Court, Supreme Court ਦਾ ਜੱਜ ਬਣਨ ਦੇ ਲਈ a person must be an advocate ਦੀ ਗੱਲ ਕਰੀ ਜਾਂਦੇ ਆ ਜੀ। ਹਾਈ ਕੋਰਟ ਦੇ ਵਿੱਚ ਐਡਵੋਕੇਟ ਕਿੰਨੇ ਸਾਲਾਂ ਲਈ ਹੋਣਾ ਚਾਹੀਦਾ? ਆਪਾਂ ਪਹਿਲਾਂ ਹੀ ਰੀਡ ਕਰਕੇ ਹਟੇ ਕਿ ਜੇ ਤਾਂ ਉਹ ਹਾਈ ਕੋਰਟ ਦੇ ਵਿੱਚ ਜੱਜ ਆ ਤਾਂ ਉਹਨੂੰ 5 ਸਾਲਾਂ ਦਾ ਐਕਸਪੀਰੀਅੰਸ ਚਾਹੀਦਾ। ਜੇ ਉਹ ਹਾਈ ਕੋਰਟ ਦੇ ਵਿੱਚ ਵਕੀਲ ਆ, ਐਡਵੋਕੇਟ ਆ, ਤਾਂ ਉਹਨੂੰ 10 ਸਾਲਾਂ ਦਾ ਐਕਸਪੀਰੀਅੰਸ ਹੋਣਾ ਚਾਹੀਦਾ। ਤਾਂ ਆਪਣਾ ਇੱਥੇ ਆਨਸਰ ਆਪਾਂ ਲਾਵਾਂਗੇ 10। ਤਾਂ ਅੱਜ ਦਾ ਆਪਣਾ ਮੇਨ ਟੌਪਿਕ ਆਪਾਂ ਸੁਪਰੀਮ ਕੋਰਟ ਨੂੰ ਲੈ ਕੇ ਕਵਰ ਕਰ ਚੁੱਕੇ ਹਾਂ, ਜਿਹਦੇ ਜਿਹਦੇ 'ਚ ਆਪਾਂ ਕਰੰਟ ਨਿਊਜ਼ ਵੀ, ਕਰੰਟ ਜੀਕੇ ਵੀ ਆਪਾਂ ਕਰ ਲਿਆ ਕਿ ਤਿੰਨ ਜੱਜਸ ਆਏ ਹੈਗੇ, ਕਿਹੜੇ ਕਿਹੜੇ ਜੱਜਸ ਹੈਗੇ, ਉਹ ਕਿੱਥੋਂ ਕਿੱਥੋਂ ਉਹਨਾਂ ਨੂੰ ਅਪੁਆਇੰਟ ਕੀਤਾ ਗਿਆ, ਉਹਨਾਂ ਦੀ ਪ੍ਰੀਵੀਅਸ ਕੋਰਟਸ ਕਿਹੜੀਆਂ ਕਿਹੜੀਆਂ ਸੀ। ਔਰ ਆਪਾਂ ਉਹਦੇ ਨਾਲ ਹੀ ਜਿਹੜਾ ਸੁਪਰੀਮ ਕੋਰਟ ਦੀ ਬੇਸਿਕ ਇਨਫੋਰਮੇਸ਼ਨ ਵੀ ਲੈ ਚੁੱਕੇ ਹਾਂ ਕਿ ਜੱਜਸ ਨੂੰ ਕੌਣ ਅਪੁਆਇੰਟ ਕਰਦਾਗਾ, ਕੌਣ ਨੰਬਰਸ ਵਧਾ ਸਕਦਾਗਾ, ਕਿਹਦੇ ਕੋਲੇ ਰਿਜ਼ਾਈਨ ਦੇਣ ਦੀ ਪਾਵਰ ਹੁੰਦੀ ਆ, ਰਿਜ਼ਾਈਨ ਦਾ ਲੈਟਰ ਕਿਹਨੂੰ ਲਿਖਣਾ ਹੁੰਦਾ। ਹੋਰ ਕਈ ਸਾਰੀਆਂ ਇਨਫੋਰਮੇਸ਼ਨ ਆਪਾਂ ਇਹਦੇ ਚੋਂ ਕਰ ਚੁੱਕੇ ਹਾਂ। ਤਾਂ ਇਦਾਂ ਦੀਆਂ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ। Thank you so much.